Jalandhar ਦੇ ਰਾਮਾ ਮੰਡੀ ਇਲਾਕੇ ਵਿੱਚ ਦੇਰ ਸ਼ਾਮ ਦੋ ਅਣਪਛਾਤੇ ਲੜਕਿਆਂ ਨੇ ਜਿੰਮ ਤੋਂ ਨਿਕਲਦੇ ਦੋ ਲੜਕਿਆਂ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਰਕੇ ਇੱਕ ਲੜਕੇ ਦੇ ਚਾਰ ਗੋਲੀਆਂ ਲੱਗੀਆਂ। ਗੰਭੀਰ ਹਾਲਤ ਵਿੱਚ ਜ਼ਖਮੀ ਅਜੇ ਨਾਂ ਦੇ ਲੜਕੇ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ। ਮੌਕੇ ਤੇ ਮੌਜੂਦ ਅਜੇ ਦੇ ਸਾਥੀ ਦੀਪਕ ਨੇ ਇਹ ਸਾਰੀ ਘਟਨਾ ਆਪਣੀ ਅੱਖਾਂ ਸਾਹਮਣੇ ਵੇਖੀ। ਉਸਨੇ ਦੱਸਿਆ ਕਿ ਉਹਨਾਂ ਅਣਪਛਾਤੇ ਨਕਾਬਪੋਸ਼ਾਂ ਨੇ ਮੈਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਬਚ ਗਿਆ।
ਹੁਣ ਤੱਕ ਜਿਹੜਾ ਪਤਾ ਲੱਗਿਆ ਹੈ, ਅਜੇ ਕੁਮਾਰ ਉਰਫ ਡੋਨਾ, ਇਹ ਦਕੋਏ ਦਾ ਰਹਿਣ ਵਾਲਾ ਹੈ, ਜਿਹੜਾ ਕਿ ਇਸ ਜਿਮ 'ਚ ਰੈਗੂਲਰਲੀ ਆਂਦਾ ਸੀ। ਜਿਮ 'ਚ 7:15 ਦੇ ਵਿਚਕਾਰ ਇਹ ਬਾਹਰ ਆਇਆ ਹੈ। ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆ ਕੇ ਉਹਨਾਂ ਨੇ ਚਾਰ ਫਾਇਰ ਕੀਤਾ ਹੈ। Ajay Kumar at the moment critical ਹੈਗਾ। ਡਾਕਟਰ ਦੀ ਟੀਮ ਲੱਗੀ ਹੋਈ ਹੈ, ਉਹ ਉਹਦੀ ਇਲਾਜ ਕਰ ਰਹੀ ਹੈ। ਆਪਾਂ ਪ੍ਰਾਰਥਨਾ ਕਰ ਰਹੇ ਹਾਂ ਕਿ ਉਹ ਬਚ ਜਾਵੇ, ਲੇਕਿਨ ਸਿਚੁਏਸ਼ਨ ਕ੍ਰਿਟੀਕਲ ਹੈਗਾ ਉਹਦਾ। .32 ਪਿਸਟਲ, ਖਾਲੀ ਕੇਸਾਂ ਦਾ ਦੇਖ ਕੇ .32 ਪਿਸਟਲ ਦਾ ਇਹ ਸਬੂਤ ਪੈਦਾ ਕਰਦਾ ਹੈ।
ਸਰ, ਕਿਸੇ ਫੈਮਿਲੀ ਨਾਲ ਮੈਟਰ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕੋਈ ਪੁਰਾਣੀ ਰੰਜਿਸ਼ ਜਾਂ ਫਿਰ ਕੁਛ ਇੱਦਾਂ ਦਾ?
ਨਹੀਂ, ਅਭੀ ਬਹੁਤ ਇਨੀਸ਼ੀਅਲ ਫੇਜ਼ਸ ਆਫ ਇਨਵੈਸਟੀਗੇਸ਼ਨ ਹੈ। ਇਹ ਫੈਮਿਲੀ ਨੂੰ ਵੀ ਆਪਾਂ ਪੁੱਛ ਰਹੇ ਹਾਂ, ਇਹਦੇ ਨਾਲ ਜਿਹੜੇ ਬੰਦੇ ਸੀ ਉਹਨਾਂ ਨੂੰ ਵੀ ਪੁੱਛ ਰਹੇ ਹਾਂ। ਇਨਵੈਸਟੀਗੇਸ਼ਨ ਆਗੇ ਬੜ੍ਹੇਗੀ, ਜੈਸੇ ਜੈਸੇ ਚੀਜ਼ਾਂ ਸਾਹਮਣੇ ਆਉਣਗੀਆਂ ਆਪਾਂ ਤੁਹਾਨੂੰ ਬਰੀਫ ਕਰਦੇ ਰਵਾਂਗੇ।
ਅਕੇਲਾ ਹੀ ਥਾ ਸਰ ਜੀ?
ਇਹ ਦੋ ਬੰਦੇ ਉਤਰੇ ਸੀ, ਬਟ ਅਲੱਗ-ਅਲੱਗ ਮੋਟਰਸਾਈਕਲ ਸੀਗੇ, ਆਪਣੇ ਮੋਟਰਸਾਈਕਲ ਤੇ ਅਕੇਲਾ ਸੀ। Thank you.
ਹਾਂਜੀ ਭਾਜੀ, ਕੀ ਨਾਮ ਆਪਣਾ, ਕੀ ਗੱਲ ਕੀ ਹੋਈ ਸੀ ਇੱਥੇ?
ਭਾਜੀ, ਅਸੀਂ ਦੋਨੇ ਰੂਟੀਨ ਦੇ ਹਿਸਾਬ ਨਾਲ ਐਕਸਰਸਾਈਜ਼ ਲਾ ਕੇ ਥੱਲੇ ਉਤਰੇ ਆ ਜੀ, ਤੇ ਇੱਥੇ ਬਾਈਕ ਲੱਗੀਆਂ ਹੋਈਆਂ ਸੀਗੀਆਂ। ਮੈਂ ਪਿੱਛੇ ਬਾਈਕ ਕਰ ਰਿਹਾ ਸੀਗਾ ਤੇ ਮੈਂ ਇਹਨੂੰ ਕਿਹਾ ਤੂੰ ਕੱਢ। ਇੱਕ ਹੋਰ ਬਾਈਕ ਸੀ, ਮੈਂ ਉਹਨੂੰ ਪਿੱਛੇ ਕਰਨ ਲੱਗਾ। ਪਿੱਛੋਂ ਆਏ ਦੋ ਜਣੇ, ਉਹਨਾਂ ਨੇ ਇੱਕੋ ਦਮ ਹੀ ਸਾਰੇ ਗੋਲੀਆਂ ਚਲਾਈਆਂ। ਕੋਈ ਗੱਲ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਤੇ ਮੈਂ ਜਦੋਂ ਉਹਦੇ ਵੱਲ ਹੋਣ ਲੱਗਾ, ਉਹਨੇ ਮੇਰੇ ਵੱਲ ਪਿਸਟਲ ਤਾਣੀ ਤੇ ਮੇਰੇ ਵੱਲ, ਮੈਂ ਥੱਲੇ ਨੂੰ ਹੋਇਆ, ਫਿਰ ਫਾਇਰ ਕੀਤਾ ਉਹਨਾਂ ਨੇ। ਇਹ ਨਹੀਂ ਪਤਾ ਹੁਣ ਫਾਇਰ ਸਰ ਕਿੱਧਰ ਲੱਗਾ, ਕਿੱਧਰ ਨਹੀਂ। ਤਾਂ ਮੈਂ ਇੱਧਰ ਨੂੰ ਨਿਕਲਿਆ, ਉਹ ਸਡਨਲੀ ਇੱਕੋ ਦਮ ਨਿਕਲ ਗਏ ਉੱਧਰ ਨੂੰ ਤੇ ਮੈਂ ਨਾਲ ਹੀ ਬੈਕ ਆ ਕੇ ਚੱਕ ਕੇ ਅਸੀਂ ਲੈ ਕੇ ਗਏ ਸਰ ਉਸੇ ਟਾਈਮ।
ਸਰ, ਕਿੰਨੇ ਫਾਇਰ ਹੋਏ ਸੀ?
ਸਰ, ਇਦਾਂ ਕੁਝ ਨਹੀਂ ਪਤਾ, ਮੂੰਹ ਬੰਨੇ ਹੋਏ ਸੀ ਸਰ।
ਫਾਇਰ ਪਤਾ ਲੱਗੇ ਸਰ ਕਿੰਨੇ ਹੋਏ ਸੀ?
ਫਾਇਰ ਮੇਬੀ 4, 3 4 ਹੋਏ ਆ।
ਸਰ, ਜਿਹੜਾ ਮੁੰਡਾ ਘਾਇਲ ਹੋਇਆ ਉਹਦਾ ਕੀ ਨਾਮ ਹੈ?
ਉਹਦਾ ਨਾਂ ਅਜੇ ਕੁਮਾਰ ਆ ਜੀ, ਡੋਣਾ।
ਕਿੱਥੇ ਦਾ ਰਹਿਣ ਵਾਲਾ ਹੈ?
ਦਕੋਏ ਦਾ ਜੀ।
ਤੇ ਤੁਸੀਂ ਕਿੰਨੇ ਟਾਈਮ ਤੋਂ ਇਕੱਠੇ ਜਿਮ ਲਗਾ ਰਹੇ ਹੈਗੇ ਇੱਥੇ?
ਸਰ, ਇਹ ਇੱਥੇ ਸਰ ਸਾਨੂੰ ਕੋਈ ਇੱਕ ਵੀਕ ਹੀ ਹੋਇਆ ਹੋਣਾ ਸਰ। ਹਾਂਜੀ, ਪਹਿਲਾਂ ਵੀ ਅਸੀਂ ਲਾ ਰਹੇ ਸੀਗੇ।
ਹੈਗੀ ਕਿਸੇ ਨਾਲ ਕੁਝ ਪਤਾ ਲੱਗਾ ਕੁਝ ਪੁਰਾਣਾ ਜਾਂ ਫਿਰ
ਕੁਛ ਨਹੀਂ ਸਰ, ਨਹੀਂ ਸਰ, ਇੱਦਾਂ ਦਾ ਸਰ ਕੁਛ ਨਹੀਂ ਪਤਾ ਲੱਗਾ ਹਾਲੇ।
ਜਿਹੜੇ ਲੜਕੇ ਆਏ ਉਹਨਾਂ ਨੇ ਕੋਈ ਬੋਲਿਆ ਹੋਵੇ ਕੁਝ, ਕਿਹਾ ਹੋਵੇ?
ਸਰ, ਕੁਛ ਇੱਕ ਉਹਨਾਂ ਨੇ ਇੱਕ ਜਿਹੜਾ ਵਰਡ ਕਹਿੰਦੇ ਆਪਾਂ, ਉਹ ਵੀ ਨਹੀਂ ਬੋਲਿਆ ਸਰ ਉਹਨਾਂ
ਜਦੋਂ ਇਹ ਸਾਰਾ ਵਾਕਿਆ ਹੋਇਆ, ਪੁਲਿਸ ਇੱਥੇ ਹੈਗੀ ਮੌਜੂਦ ਸੀ ਜਾਂ ਕਿੱਦਾਂ?
ਨੇ। ਸਰ ਨਹੀਂ, ਪੁਲਿਸ ਮੇਬੀ 2 ਜਾਂ 3 ਮਿੰਟ ਦਾ ਫਰਕ ਹੋਣਾ ਆ, ਪੁਲਿਸ ਪਿੱਛੇ ਨੱਠੀ ਆ, ਪਤਾ ਨਹੀਂ ਉਹ ਨੱਠ ਗਏ।